ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ ਡਾਕਟਰ ਸਾਹਿਬ, ਆਪ ਸੁਣਾਓ ਕਿਵੇਂ ਠੀਕ ਹੋ ਜੀ?
ਵਧੀਆ ਚੱਲਦਾ ਕੰਮ?
ਬਹੁਤ ਵਧੀਆ ਚੱਲੀ ਜਾਂਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਬੀ ਹੈ ਜੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਸੁਖਨੰਦ ਦਾ ਠੱਠੀ ਭਾਈ ਹੈ, ਮਾੜੀ ਹੈ ਜੀ।
ਠੀਕ ਆ, ਭਗਤਾ ਭਾਈ ਦਾ ਵੀ ਨੇੜੇ?
ਭਗਤਾ ਵੀ ਨੇੜੇ ਜੀ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
98729 69021।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਚੌਗੀ ਹੈ ਮੂੰਹ ਦੀ ਇਹ।
ਠੀਕ ਆ।
ਹਾਂਜੀ, ਅੱਜ ਤੀਜਾ ਦਿਨ ਹੈ, ਚੌਥਾ ਦਿਨ ਸੂਈ ਨੂੰ।
ਤੀਜਾ ਚੌਥਾ ਦਿਨ।
ਹਾਂਜੀ।
ਸੂਆ ਕਿਹੜਾ, ਦੂਜਾ?
ਨਹੀਂ, ਪਲੂਣ ਹੀ ਹੈ ਜੀ ਇਹ ਡਾਕਟਰ।
ਪਲੂਣ ਹੀ ਆ।
ਹਾਂਜੀ।
ਠੀਕ ਆ। ਪਹਿਲਾ ਸੂਆ ਕਰਮ ਵਾਲੀ ਸੂਈ ਆ। ਬੱਚਾ ਕੀ ਦੇਤਾ ਬਾਈ ਨੇ?
ਮਗਰ ਤਾਂ ਬੱਚਾ ਡਾਕਟਰ।
ਬੱਚਾ ਦੇਤਾ।
ਹਾਂਜੀ, ਠੰਡੀ ਠੁੰਡੀ ਬਹੁਤ ਡਾਕਟਰ ਸਾਹਿਬ, ਆਈਂ ਬਾਈ ਥੱਲੇ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ।
ਚਵਾਈ ਚੁਈ ਇੱਕ ਨੰਬਰ ਹੈ ਡਾਕਟਰ ਸਾਹਿਬ।
ਚਵਾਈ ਦੇਖੋ ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਚਵਾਈ ਇੱਕ ਨੰਬਰ ਜੀ। ਦੇਖੋ, ਠੰਡੀ ਇੰਨੀ ਐ, ਐਂ ਬਹਿ ਜਾਓ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਲੈ।
ਹਾਂ,
ਜਿਵੇਂ ਪਲੂਣ ਆ ਨਾ, ਥਣ ਬਹੁਤ ਚੰਗਾ ਲੱਗਿਆ। ਤੇ ਅਡਰ ਦੇਖੋ ਕਮਾਲ ਦਾ, ਬਹੁਤ ਸੋਹਣੀ ਫਿਟਿੰਗ ਲੇਵੇ ਦੀ ਬਈ, ਸੂਈ ਸਵਾਈ ਬੱਚਾ ਮਗਰ ਬੱਚਾ।
ਦੇਖੋ ਮੂੰਹ ਦੀ ਫੇਸ ਫੂਸ ਦੇਖੋ ਕਿੱਡਾ ਸੋਹਣਾ।
ਸਹੀ ਗੱਲ ਆ, ਫੇਸ ਬੜਾ ਪਿਆਰਾ ਕਿ ਨਹੀਂ?
ਦੇਖੋ
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਡਾਕਟਰ ਸਾਹਿਬ, ਝੂਠ ਮਾਰਨ ਦਾ ਆਪਾਂ 20 ਕਹਿ ਦਿੰਦੇ ਆ, 22 ਕਹਿ ਦਿੰਦੇ ਆ, 15 14 ਕਿਲੋ ਦੁੱਧ ਆਰਾਮ ਨਾਲ ਬੱਚੇ ਨੂੰ ਦੇ ਦੇਣਾ ਪਲੂਣ ਨੇ।
ਬਾਕੀ ਫੈਂਟ ਵਾਲਾ ਹੋਊ ਦੁੱਧ ਕਿ ਨਹੀਂ?
ਹਾਂਜੀ,
ਗਰਮੀ ਗੁਰਮੀ ਨਹੀਂ ਮੰਨਣੀ, ਫੈਂਟ ਵਾਲਾ ਦੁੱਧ ਹੋਊ। ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਭਲਾ ਡਾਕਟਰ ਖੁੱਲੀ ਛੱਡ ਕੇ ਬਹਿ ਜਾਣ ਤਾਂ ਵੀ ਆਪਾਂ ਯਾਰ ਘਰ ਤੱਕ ਗਰੰਟੀ ਅਗਲੇ ਦੀ।
ਲੈ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ।
ਦੇਖ
ਤੇ ਚਵਾਈ ਇੱਕ ਨੰਬਰ ਆ।
ਭਲਾ ਚਵਾਈ ਵਿਹੜੇ 'ਚ ਭਲਾ ਬਹਿ ਕੇ ਚੋਈ ਜਾਓ ਅਗਲਾ, ਤਾਂ ਵੀ ਆਪਣੀ ਗਰੰਟੀ ਹੈ।
ਲੈ ਬਾਈ ਕਹਿੰਦਾ ਜੀ ਕਰਦਾ ਵੀ ਚੋਈ ਚੱਲ ਚੋਈ ਚੱਲ, ਇੱਕ ਨੰਬਰ ਚਵਾਈ ਆ ਬਈ, ਠੰਡੀ ਸੀਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਕੀ ਮੁੱਲ ਆ ਬਈ ਜਾਇਜ਼ ਦਾ?
ਡਾਕਟਰ ਦਾ ਮੁੱਲ 45,000 ਰੁਪਈਆ ਜੀ।
ਮਾਨ ਤਾਨ ਹੋ ਜੂ?
ਹਾਂ, ਥੋੜਾ ਬਹੁਤਾ ਮਾਨਤਾਨ ਹੋ ਜੂ ਡਾਕਟਰ ਸਾਹਿਬ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, 45,000 ਰੁਪਿਆ।
ਜਮਾ ਜਾਇਜ਼ ਮੁੱਲ ਡਾਕਟਰ ਸਾਹਿਬ, ਲੋਕ 60 ਕਰੀ ਜਾਂਦੇ, 65 ਕਰੀ ਜਾਂਦੇ, ਆਪਾਂ ਉਹ ਜਿਹਾ ਮੁੱਲ ਹੀ ਨਹੀਂ ਕਰਿਆ।
ਸਹੀ ਗੱਲ ਆ। ਲੇਵਾ ਦੇਖੋ ਲੈ ਕਮਾਲ ਆ, ਫਿਟਿੰਗ ਵਾਲਾ ਲੇਵਾ, ਬਹੁਤ ਸੋਹਣਾ ਅਡਰ ਬਈ।
ਦੇਖੋ
ਮੁੱਲ ਵੀ ਜਮਾ ਜਾਇਜ਼ ਹੀ ਰੱਖਿਆ ਬਾਈ ਨੇ, 45,000 ਰੁਪਿਆ।
ਆਹ ਦੇਖੋ ਡਾਕਟਰ ਬੱਚਾ ਤੀਜਾ ਦਿਨ ਹੈ ਸੂਈ ਨੂੰ ਅੱਜ।
ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਹਾਂ, ਤੀਜਾ ਕੁ ਦਿਨ ਦੱਸਿਆ ਬਾਈ ਨੇ, ਬੱਚਾ ਮਗਰ ਬੱਚਾ ਬਾਈ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ। ਵੱਡੀ ਗੱਲ ਮੁੱਲ ਜਿਹੜਾ ਬਾਈ ਨੇ ਜਮਾ ਜਾਇਜ਼ ਹੀ ਰੱਖਿਆ ਬਾਈ, ਲੈਣ ਦੇਣ ਵਾਲਾ ਰੇਟ ਆ ਬਾਈ ਨੇ। ਲੇਵਾ ਦੇਖੋ ਕਮਾਲ। ਅੱਗੇ ਬਾਈ 2 ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਕੱਲ ਸੂਈ ਹੈ ਡਾਕਟਰ ਸਾਹਿਬ।
ਕੱਲ ਸੂਈ ਹੈ। ਬੱਚਾ ਕੀ ਦੇਤਾ ਨੇ?
ਹਾਂਜੀ, ਮਗਰ ਦਾ ਬੱਚਾ ਡਾਕਟਰ ਸਾਹਿਬ।
ਬੱਚਾ ਦੇਤਾ। ਤੇ ਕਿੰਨਾ ਕੁ ਬੋਲਾ ਫਿਰ?
ਹਾਂਜੀ, ਤੜਕੇ ਕੱਢਿਆ ਡਾਕਟਰ ਸਾਹਿਬ ਬੋਲਾ ਇਹਦਾ ਆਪਣਾ 6 5-6 ਕਿਲੋ ਬੋਲਾ ਕੱਢਿਆ।
ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾ?
ਹਾਂਜੀ ਡਾਕਟਰ ਦੁੱਧ ਦੇ 17 18 ਕਿਲੋ ਆਰਾਮ ਨਾਲ ਬੈਠੇ।
ਠੀਕ ਆ। ਲੇਵਾ ਦੇਖੋ ਕਮਾਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਫੇਸ ਬੜਾ ਚੰਗਾ ਹਨਾ, ਚੰਗੀ ਆ ਬੈੜ, ਕੱਦ ਕਾਠ ਵਾਲੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ।
ਹਾਂਜੀ
ਤੋਰਾ ਦੇਖੋ, ਚਮਕ ਚਮਕ ਚੰਗੀ ਆ, ਕੱਦ ਵੱਡ ਚੰਗਾ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਇਹਦਾ ਕੀ ਮੁੱਲ ਆ ਬਾਈ ਜਾਇਜ਼?
ਇਹਦਾ 62,000 ਰੁਪਏ ਡਾਕਟਰ ਸਾਹਿਬ।
ਮਾਣ ਤਾਣ ਹੋ ਜੂ?
ਹਾਂਜੀ, ਮਾਣ ਤਾਣ ਹੋ ਜੂਗਾ। ਚਵਾਈ ਚੁਈ ਬਹੁਤ ਚੰਗੀ ਲੱਗੀ ਡਾਕਟਰ ਸਾਹਿਬ, ਇੱਕ ਨੰਬਰ।
62,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚਵਾਈ ਚੁਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ, ਠੰਡੀ ਸੀਲ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਕੁਆਲਿਟੀ ਵੈੜ ਦੀ ਬਹੁਤ ਚੰਗੀ ਆ, ਲੇਵਾ ਬਹੁਤ ਆ ਵੈੜ ਦੇ ਤੇ ਨਾੜਾਂ ਨੂੜਾਂ ਚੈੱਕ ਕਰੋ, ਬਰੀਕੀ ਬਰੂਕੀ ਚ ਫੁੱਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ। ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚੋਣ ਦੇਖੋ, ਚਵਾਈ ਬਾਹਲੀ ਚੰਗੀ ਹੈ ਨਾ?
ਹਾਂਜੀ।
ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਚਵਾਈ ਦਾ ਉਲਾਂਭਾ ਨਹੀਂ ਆਉਂਦਾ ਦੋਨਾਂ ਗਾਈਆਂ ਦਾ ਡਾਕਟਰ ਸਾਹਿਬ।
ਸਹੀ ਗੱਲ ਆ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਵਾਲਾ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ। ਕਿਆ ਬਾਤ ਆ, ਮੌਜ ਨਾਲ
ਫੋਨ ਤੇ ਮੰਗਾ ਲੇ ਬੰਦਾ, ਚਵਾਈ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਆ।
ਹਾਂਜੀ ਡਾਕਟਰ ਸਾਹਿਬ।
ਬਾਹਲਾ ਚੰਗਾ ਚੋਣ ਲੱਗਿਆ।
ਇੱਕ ਨੰਬਰ ਚੋਣ ਆ ਡਾਕਟਰ ਸਾਹਿਬ।
ਤੇ ਲੇਵਾ ਦੇਖੋ, ਲੇਵਾ ਬਹੁਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਸੂਈ ਸਵਾਈ ਆ ਵਹਿੜਾਂ ਬਾਈ ਦੋਵੇਂ ਚੰਗੀਆਂ, ਮੁੱਲ ਜਮਾਂ ਜਾਇਜ਼ ਰੱਖੇ ਆ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।